ਹਾਂਜੀ ਬਾਈ, ਸਾਰੇ ਭਰਾਵਾਂ ਦਾ ਸਵਾਗਤ ਹੈ ਅੱਜ ਆਪਣੇ ਪੇਜ ਤੇ, ਚੈਨਲ ਤੇ। ਆਸਾ ਕਰਦੇ ਹਾਂ ਸਾਰੇ ਭਰਾ ਠੀਕ ਠਾਕ ਹੋਣਗੇ। ਤੇ ਅੱਜ ਦੀ ਜਿਹੜੀ ਵੀਡੀਓ ਆਪਾਂ ਲੈ ਕੇ ਆਏ, ਆਪਣੇ ਆਪ ਦੇ ਫਾਰਮ ਤੋਂ ਲੈ ਕੇ ਆਏ ਆ। ਆਪਣੇ ਕੋਲੇ ਤੋਕੜ ਗੱਭਣ ਗਾਂ ਆਈ ਆ, 5 ਮਹੀਨੇ ਪੂਰੇ ਹੋ ਕੇ 6ਵਾਂ ਮਹੀਨਾ ਲੱਗਿਆ ਹੋਇਆ ਤੇ ਨਾਲ 7.5 ਮਹੀਨਿਆਂ ਦੀ ਬਾਈ ਜੀ ਇਹਦੇ ਆ ਵੱਛੀ ਹੈ। ਇਸੇ ਦੀ ਵੱਛੀ ਤੁਸੀਂ ਦੇਖ ਸਕਦੇ ਹੋ, ਬਹੁਤ ਸੋਹਣੀ ਮੂੰਹ ਕੁਆਲਿਟੀ ਦੀ, ਕੋਈ ਇਹੋ ਜਿਹੀ ਗੱਲ ਨਹੀਂ, ਪੂਰੀ ਸੋਹਣੀ ਵੱਛੀ ਆ ਨਾਲ ਡੱਬੀ। ਆਪ ਚ ਡੱਬ ਥੋੜੇ ਜਿਹੇ ਘੱਟ ਆ, ਬਾਕੀ ਅਡਰ ਕੁਆਲਿਟੀ ਚੈੱਕ ਕਰ ਲਿਓ। 5 ਮਹੀਨੇ ਪੂਰੇ ਹੋ ਗਏ, ਛੇਵਾਂ ਇਹਨੂੰ ਗੱਭਣ ਨੂੰ ਲੱਗਿਆ ਹੋਇਆ ਹੈਗਾ। ਪੂਰੀ ਸੀਲ ਸਲਾਗਾ ਜੀ, 10 ਟਾਈਮ ਚੋ ਕੇ ਕੋਈ ਵੀ ਭਰਾ ਲਿਜਾ ਸਕਦਾ ਚੈੱਕ ਕਰਾ ਕੇ। ਥਣ 'ਚ ਕੋਈ ਧਾਰ ਫਲਟ ਖਲਟ ਹੋਵੇ, ਕੋਈ ਥਣ ਮਰੋੜਾ ਹੋਵੇ, ਕੋਈ ਭੂਰ ਛਰਲਾ ਹੋਵੇ, ਕੋਈ ਲੇਵਾ ਸੋਜ ਸੋਜ ਹੋਵੇ, ਆਪਣੀ ਫੁੱਲ ਜ਼ਿੰਮੇਵਾਰੀ ਆ। ਬਾਕੀ ਅਡਰ ਕੁਆਲਿਟੀ ਇੱਕ ਵਾਰੀ ਤੁਹਾਨੂੰ ਨੇੜੇ ਤੋਂ ਚੈੱਕ ਕਰਵਾ ਦਿੰਨੇ ਆ। ਪਿੱਛੇ ਤੋਂ ਅਡਰ ਕੁਆਲਿਟੀ ਚੈੱਕ ਕਰ ਲਓ। 25 ਤੋਂ 26 ਕਿਲੋ ਬਾਈ ਇਹਨੇ ਦੁੱਧ ਸੱਜਰ ਨੇ ਦਿੱਤਾ ਹੋਇਆਗਾ। ਬਾਕੀ ਚਾਰੇ ਪਾਸੋਂ ਥਣ ਦੇਖ ਸਕਦੇ ਹੋ, ਇੱਕੋ ਜਿਹਾ ਥਣਾਂ ਦਾ ਸਾਈਜ਼ ਆ। ਬਾਕੀ ਕੱਦ ਕਾਠ ਦੇ ਵਿੱਚ ਆ, ਪੂਰੀ ਵੱਡੀ ਗਾਂ ਗੀ, ਮੰਨ ਕੇ ਚਲੋ ਵਧੀਆ ਰੇਟ ਦੇ ਵਿੱਚ ਵਿਕਣ ਵਾਲੀ ਆ। ਚਾਰੇ ਥਣ ਥੁਣ ਇੱਕੋ ਜਿਹੇ, ਕੋਈ ਕਮੀ ਨਹੀਂ ਹੈਗੀ। ਪੀੜ੍ਹੀ ਡਾਹ ਕੇ 10 ਜਾਣੇ ਬਦਲ ਬਦਲ ਕੇ ਬਹਿ ਗਏ, ਚਾਹੇ 10 ਦਿਨ ਚੋ ਕੇ ਫੁੱਲ ਤਸੱਲੀਆਂ ਕਰਕੇ ਲੈ ਜਿਓ। ਬਾਕੀ ਮੂੰਹ ਮਹਾਂਦਰੇ ਦੀ ਬਹੁਤ ਸੋਹਣੀ ਆ, ਤੁਸੀਂ ਦੇਖ ਸਕਦੇ ਹੋ। ਫੇਸ ਕੁਆਲਿਟੀ ਪੂਰੀ ਵੀ ਸੋਹਣੀ ਆ, ਧੌਣ ਧੂਣ ਲੰਮੀ ਆ, ਕਿਤੇ ਲਾਂਪੀ ਦਾ ਸਕਿਨ ਨਹੀਂ, ਕਿਤੇ ਪੈਰਾਂ ਪੂਰਾਂ 'ਚ ਨਹੀਂ ਆਈ ਵੀ ਅੱਜ ਤੱਕ। ਤੇ ਬਾਕੀ ਅਡਰ ਕੁਆਲਿਟੀ ਤੁਸੀਂ ਦੇਖ ਸਕਦੇ ਹੋ, ਬਹੁਤ ਸੋਹਣੀ ਨਾੜਾਂ ਵਾਲਾ ਲੇਵਾ ਸਾਰਾ ਹੀ। 25 ਤੋਂ 26 ਕਿਲੋ ਦੁੱਧ ਸੱਜਰ ਨੇ ਦਿੱਤਾ ਹੋਇਆ, 5 ਮਹੀਨੇ ਪੂਰੇ ਹੋ ਕੇ ਛੇਵਾਂ ਲੱਗਿਆ ਹੋਇਆ, ਨਾਲ ਵੱਛੀ ਹੈ ਜੀ। 72,000 ਦੇ ਵਿੱਚ ਮਾਣ ਤਾਣ ਹੋ ਜੂ ਤੁਹਾਡਾ, ਜੇ ਕਿਸੇ ਭਰਾ ਨੂੰ ਪਸੰਦ ਆਉਂਦੀ ਹੈ। ਪਿੰਡ ਭਦੌੜ, ਜ਼ਿਲ੍ਹਾ ਬਰਨਾਲਾ ਜੀ। ਤੇ ਨਾਲ ਵੱਛੀ ਆ ਪੂਰੀ ਵੀ ਸੋਹਣੀ, 3-4 ਮਹੀਨਿਆਂ 'ਚ ਵੱਛੀ ਵੀ ਟੀਕਾ ਲੈ ਜੂਗੀ। 72,000 ਰੇਟ ਰੱਖਿਆ, ਉਹਦੇ 'ਚੋਂ ਬਣਦਾ ਮਾਣ ਤਾਣ ਹੋ ਜੂ ਤੁਹਾਡਾ। ਤੇ 5 ਮਹੀਨੇ ਪੂਰੇ ਹੋ ਕੇ ਛੇਵਾਂ ਲੱਗਿਆ ਹੋਇਆ, 10 ਤੋਂ 11 ਕਿਲੋ ਮੱਝ ਵਰਗਾ ਚਿੱਟਾ ਦੁੱਧ ਹੋਊਗਾ। ਗਰਮੀ ਮੰਨਣ ਵਾਲੀ ਨਹੀਂ ਵੀ ਲਾਲਾਂ ਸਿੱਟੀ ਜਾਊ। ਤੇ ਮੰਨ ਕੇ ਚੱਲੋ 72,000 ਦੇ ਵਿੱਚੋਂ ਮਾਣ ਤਾਣ ਹੋ ਜੂ। 5 ਮਹੀਨੇ ਪੂਰੇ ਹੋ ਕੇ ਛੇਵਾਂ ਲੱਗਿਆ ਹੋਇਆ ਜੀ। ਤੇ ਜੇ ਕਿਸੇ ਭਰਾ ਨੂੰ ਪਸੰਦ ਆਉਂਦੀ ਆ ਤਾਂ ਆਪਣੇ ਨਾਲ ਕੰਟੈਕਟ ਕਰਕੇ ਤਾਂ ਬਾਈ ਤੁਸੀਂ ਖਰੀਦ ਸਕਦੇ ਹੋ। ਸਾਰੇ ਭਰਾਵਾਂ ਦਾ ਧੰਨਵਾਦ ਆ ਜੀ, ਮਿਲਦੇ ਆ ਕਿਸੇ ਦਿਨ ਹੋਰ ਨਵੀਂ ਵੀਡੀਓ ਦੇ ਨਾਲ।